ਸੋ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਕਿ ਜਦ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ 'ਚ ਘਾਟ ਰਹੀ ਹੋਵੇ, ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾਲ ਗਈ ਹੋਵੇ, ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ, ਅਸੀਂ ਤਾਂ ਐਡਵਾਂਸ ਲੈ ਕੇ ਜਾਂਦੇ ਸੀ। ਸਾਨੂੰ ਤਾਂ ਚਾਅ ਚੜ੍ਹਿਆ ਹੋਇਆ ਸੀ ਕਿ ਪੰਜਾਬ ਦੀ ਤਾਂ ਝਲਕ ਤੈਨੂੰ ਦਿਖਾਵਾਂਗੇ, ਵਧੀਆ ਦਿਖਾਵਾਂਗੇ, ਉਹ ਸਾਰੀ ਦੁਨੀਆ ਦੇਖੂਗੀ। ਕੋਈ ਗੱਲ ਨਹੀਂ, ਅਸੀਂ ਇੱਥੇ ਕਰ ਲਾਂਗੇ। ਮੈਨੂੰ ਜਿਹੜਾ ਡਰ ਹੈ ਉਹ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸਹੀ ਨਾ ਨਿਕਲੇ। ਉਹ ਜਨਗਣ ਮਨ ਚੋਂ ਪੰਜਾਬ ਕੱਢਣ ਵਾਲਾ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ। ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਥੇ ਬੀਜੇਪੀ 'ਚ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਹੁਣ ਕਿਹੜੇ ਮੂੰਹ ਨਾਲ ਪੰਜਾਬ ਆਉਂਗੇ ਜੀ? 2024 ਦੀਆਂ ਤਿਆਰੀਆਂ ਕਰੀ ਜਾਂਦੇ ਹੋ, ਆ ਮੂੰਹ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ, ਰਿਜੈਕਟ ਹੈ ਜੀ ਪੰਜਾਬ। ਉਹ ਤੁਹਾਡੀ ਹਾਈ ਕਮਾਂਡ ਤਾਂ ਰਿਜੈਕਟ ਕਰੀ ਜਾਂਦੀ ਹੈ ਪੰਜਾਬ ਨੂੰ ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ। ਤੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਆਉਂਗੇ? ਆਇਓ ਫਿਰ, ਲੋਕ ਦੇਣਗੇ ਜਵਾਬ। ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵੀ ਝਾਕੀਆਂ ਕੀ ਹੁੰਦੀਆਂ।
ਹਾਲਾਂਕਿ ਸੀਐਮ ਮਾਨ ਦੇ ਇਹਨਾਂ ਇਲਜ਼ਾਮਾਂ ਤੇ ਭਾਜਪਾ ਲੀਡਰ ਮਨਜਿੰਦਰ ਸਿਰਸਾ ਨੇ ਪਲਟ ਜਵਾਬ ਦਿੱਤਾ ਹੈ। ਸਿਰਸਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੀ ਹੈ, ਜਦਕਿ ਝਾਕੀ ਰੱਦ ਹੋਣ ਦੇ ਪਿੱਛੇ ਪੰਜਾਬ ਸਰਕਾਰ ਦੀ ਗਲਤੀ ਛਿਪੀ ਹੋਈ ਹੈ।
ਭਗਵੰਤ ਮਾਨ ਜੀ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਗਾਏ ਕਿ ਕੇਂਦਰ ਸਰਕਾਰ ਨੇ 26 ਜਨਵਰੀ ਨੂੰ ਪੰਜਾਬ ਦੀ ਝਾਕੀ ਰਿਜੈਕਟ ਕਰ ਦਿੱਤੀ ਔਰ ਇਹ ਕਿਹਾ ਕਿ ਉਹ ਸ਼ਹੀਦਾਂ ਦੀ ਚਿੰਤਾ ਨਹੀਂ ਕਰਦੇ। ਭਗਵੰਤ ਮਾਨ ਜੀ ਕੋਰਾ ਝੂਠ, ਬੇਈਮਾਨੀ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਆਪਰੈਂਡੀ ਰਹੀ ਆ ਕਿ ਤੁਸੀਂ ਪਹਿਲਾਂ ਪ੍ਰੋਜੈਕਟ ਇਸ ਤਰ੍ਹਾਂ ਭੇਜੋ ਜਿਹੜਾ ਰਿਜੈਕਟ ਹੋਵੇ ਔਰ ਫਿਰ ਉਹਦੀ ਸਿੰਪਥੀ ਲਓ, ਵਿਚਾਰੇ ਬਣ ਕੇ ਲੋਕਾਂ 'ਚ ਜਾਓ। ਇਹ 9 ਸਾਲ ਤੋਂ ਭਗਵੰਤ ਮਾਨ ਜੀ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਅਰਵਿੰਦ ਕੇਜਰੀਵਾਲ ਦਿੱਲੀ 'ਚ ਇਹੀ ਕੰਮ ਕਰ ਰਹੇ ਨੇ। ਹਰ ਪ੍ਰੋਜੈਕਟ ਅੰਦਰ ਹਰ ਕੰਮ 'ਚ ਇਹੀ ਕੰਮ ਕਰਦੇ ਨੇ ਔਰ ਫਿਰ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਸਰਕਾਰ ਇੱਥੇ ਰੌਲਾ ਪਾਉਂਦੀ ਆ, ਸਾਨੂੰ ਕੰਮ ਨਹੀਂ ਕਰਨ ਦਿੰਦੇ, ਸਾਨੂੰ ਕੰਮ ਨਹੀਂ ਕਰਨ ਦਿੱਤਾ, ਸਾਡਾ ਕੰਮ ਨਹੀਂ ਕੀਤਾ। ਸੋ ਹੁਣ ਉਹੀ ਕੰਮ ਪੰਜਾਬ ਸਰਕਾਰ ਕਰ ਰਹੀ ਹੈ। ਪਿਛਲੀ ਵਾਰ ਵੀ ਝਾਂਕੀ ਲੈ ਕੇ ਆਏ ਸੀ, ਪੁਰਾਣੀ ਝਾਂਕੀ ਨੂੰ ਰੰਗ ਰੂੰਗ ਕਰਕੇ ਭੇਜਤਾ ਸੀ ਤਾਂ ਕਿ ਰਿਜੈਕਟ ਹੋ ਜੂਗੀ। ਫਿਰ ਕਹਿਣ ਲੱਗ ਪਏ ਅਸੀਂ ਇਨਕੁਆਰੀਆਂ ਕਰਾਉਂਦੇ ਆ ਜੀ, ਅਸੀਂ ਚੈੱਕ ਕਰਾਂਗੇ। ਹੁਣ ਵੀ ਇਹੀ ਕੰਮ ਕੀਤਾ। ਹੁਣ ਕਹਿੰਦੇ ਨੇ ਅਸੀਂ ਮਾਈ ਭਾਗੋ ਜੀ ਦੀ ਭੇਜੀ ਸੀਗੀ, ਮੋਦੀ ਜੀ ਸ਼ਹੀਦਾਂ ਦਾ ਨਾਮ ਨਹੀਂ ਸੁਣਨਾ ਚਾਹੁੰਦੇ। ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਔਰ ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਵਾਹਦ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ ਜਿਨ੍ਹਾਂ ਨੇ 26 ਦਸੰਬਰ ਨੂੰ ਵੀਰ ਬਾਲ ਦਿਵਸ ਮਨਾਇਆ ਔਰ ਪੂਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ, ਗਵਰਨਰ ਸਾਹਿਬਾਨਾਂ ਨੂੰ, ਸਾਰੇ ਕੇਂਦਰੀ ਮੰਤਰੀਆਂ ਨੂੰ, ਸਾਰੇ ਐਮਪੀਆਂ ਨੂੰ ਕਿਹਾ ਕਿ ਤੁਸੀਂ ਇਸ ਦਿਨ ਨੂੰ ਜਾ ਕੇ ਮਨਾਉਣਾ, ਸੜਕ ਤੇ ਜਾ ਕੇ ਲੋਕਾਂ 'ਚ ਜਾਣਾ ਔਰ ਪ੍ਰੋਗਰਾਮ ਕਰਨੇ ਆ। ਇੱਕ ਵਾਹਦ ਪੰਜਾਬ ਦੇ ਮੁੱਖ ਮੰਤਰੀ ਸੀ ਜਿਨ੍ਹਾਂ ਨੇ ਆਪਣੇ ਸ਼ਹੀਦਾਂ ਨੂੰ, ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਨੂੰ 26 ਤਰੀਕ ਨੂੰ ਭੁਲਾਇਆ ਔਰ ਰਾਜਨੀਤੀ ਦੀ ਭੇਟ ਚੜਾ ਦਿੱਤਾ, ਕਿਉਂਕਿ ਪਿਛਲੇ ਸਾਲ ਅਰਵਿੰਦ ਕੇਜਰੀਵਾਲ ਜੀ ਨੇ ਵਿਰੋਧ ਕੀਤਾ ਜਦੋਂ ਭਗਵੰਤ ਮਾਨ ਜੀ ਇਸ ਪ੍ਰੋਗਰਾਮ 'ਚ ਆਏ, ਕੇਜਰੀਵਾਲ ਜੀ ਤੋਂ ਡਾਂਟ ਖਾਣੀ ਪਈ। ਇਸ ਕਰਕੇ ਇਸ ਸਾਲ ਆਪਣੇ ਮਹਾਨ ਸ਼ਹੀਦਾਂ ਨੂੰ, ਸ਼ਹੀਦ ਸਾਹਿਬਜ਼ਾਦਿਆਂ ਨੂੰ ਭੁਲਾ ਦਿੱਤਾ। ਐਸੀ ਗੰਦੀ ਰਾਜਨੀਤੀ ਭਗਵੰਤ ਮਾਨ ਕਰਦੇ ਨੇ। ਭਗਵੰਤ ਮਾਨ ਮੁੱਖ ਮੰਤਰੀ ਨਹੀਂ, ਕੇਵਲ ਔਰ ਕੇਵਲ ਅਰਵਿੰਦ ਕੇਜਰੀਵਾਲ ਦੇ ਬੁਲਾਰੇ ਨੇ। ਮੁੱਖ ਮੰਤਰੀ ਦਾ ਕੰਮ ਅਰਵਿੰਦ ਕੇਜਰੀਵਾਲ ਔਰ ਉਹਦੇ ਲੋਕ ਕਰਦੇ ਨੇ। ਭਗਵੰਤ ਮਾਨ ਨੂੰ ਕੇਵਲ ਫੋਟੋ ਖਿਚਾਉਣ ਵਾਸਤੇ ਤੇ ਵੀਡੀਓ ਪਾਉਣ ਵਾਸਤੇ ਰੱਖਿਆ।